ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ Punjab ਦੇ ਵਿੱਚ ਪਿਛਲੇ ਦਿਨੀ ਇੱਕ 5 ਸਾਲਾਂ ਦੇ ਮਾਸੂਮ ਬੱਚੇ ਨਾਲ ਦਰਿੰਦਗੀ ਹੋਈ ਆ, ਜਿਹੜੀ ਕਿ ਕੋਈ ਸੋਚ ਵੀ ਨਹੀਂ ਸਕਦਾ। ਜਦੋਂ ਉਹਦੇ ਬਾਰੇ ਕੋਈ ਸੋਚਦਾ ਜਾਂ ਉਹ ਨਿਊਜ਼ ਸੁਣਦਾ ਤਾਂ ਉਹਦਾ ਕਾਲਜਾ ਫਟਦਾ, ਕਿਉਂਕਿ ਪੰਜਾਬੀਆਂ ਨੇ ਕਦੇ ਵੀ ਇਦਾਂ ਦੇ ਕਾਂਡ ਹੁੰਦੇ ਨਹੀਂ ਦੇਖੇ। ਕੋਈ ਇੰਨੀ ਗਿਰੀ ਹੋਈ ਹਰਕਤ ਵੀ ਕਰ ਸਕਦਾ। ਪਰ ਤੁਹਾਨੂੰ ਪਤਾ ਇਸ ਦਰਿੰਦੇ ਨੇ ਉਹ 5 ਸਾਲਾਂ ਦੇ ਬੱਚੇ ਨਾਲ ਕੀ ਕੁਛ ਕੀਤਾ ਤੇ ਕਿੰਨੀ ਉਹਨੂੰ ਬੇਰਹਿਮੀ ਨਾਲ ਕਿੱਦਾਂ ਦੀ ਉਹਨੂੰ ਮੌਤ ਦਿੱਤੀ। ਤੇ ਹੁਣ ਉਹ ਪੁਲਿਸ ਨੇ ਉਹਨੂੰ ਫੜ ਲਿਆ ਸੀ ਤੇ ਚਲਾਨ ਪੇਸ਼ ਕੀਤਾ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਉੱਥੇ ਉਸ ਨੇ ਕੋਰਟ ਦੇ ਵਿੱਚ ਕੀ ਕਿਹਾ, ਉਹਦੇ ਬਾਰੇ ਐਡਵੋਕੇਟ ਦੀ, ਜਿਹੜਾ ਕਿ 5 ਸਾਲਾਂ ਬੱਚੇ ਹਰਵੀਰ ਦੀ ਕੇਸ ਦੀ ਪੈਰਵਾਈ ਕਰ ਰਹੇ ਆ, ਇੰਟਰਵਿਊ ਆਈ ਆ, ਇੰਟਰਵਿਊ ਕੀਤੀ, ਸਾਰੇ ਵੱਖ-ਵੱਖ ਚੈਨਲਾਂ ਨੇ ਵੀ ਕੀਤੀ ਆ। ਤੇ ਉਹਦੇ ਵਿੱਚ ਐਡਵੋਕੇਟ ਸਾਹਿਬ ਨੇ ਸਾਫ਼-ਸਾਫ਼ ਦੱਸਿਆ ਕੀ ਹੋਣਾ ਚਾਹੀਦਾ, ਕੀ ਹੈਗਾ ਇਸ ਕੇਸ ਦੇ ਵਿੱਚ। ਪਰ ਉਹਨਾਂ ਦੀ ਜਿਹੜੀ ਆਪਣਾ ਓਪੀਨੀਅਨ ਸੀਗਾ ਕਿ ਉਹਨਾਂ ਨੇ ਤੇ ਇਹੀ ਕਿਹਾ ਕਿ ਮੈਂ ਜੋ ਕਿ ਮੈਂ ਚਾਹੁੰਦਾ ਕਿ ਇਹਨੂੰ ਸਿੱਧੀ ਸਿੱਧੀ ਫਾਂਸੀ ਹੋਵੇ, ਜੋ ਕਿ ਉਹ ਚਾਹੁੰਦਾ। ਬਾਕੀ ਕੋਰਟ ਆ, ਜੱਜ ਆ, ਜੱਜ ਦੇ ਕਾਨੂੰਨ ਦੇ ਤਹਿਤ ਜੋ ਵੀ ਸਜ਼ਾ ਹੋਏਗੀ ਉਹ ਤਾਂ ਕਾਨੂੰਨ ਦੇ ਤਹਿਤ ਹੀ ਹੋਏਗੀ। ਪਰ ਉਹ ਚਾਹੁੰਦਾ ਕਿ ਇਹਨੂੰ ਮੈਂ ਜਲਦੀ ਤੋਂ ਜਲਦੀ ਫਾਸਟ ਟਰੈਕ ਜਿਹੜੀ ਅਦਾਲਤਾਂ ਹੁੰਦੀਆਂ, ਉਹ ਕੇਸ ਹੁੰਦੇ, ਉਹਨਾਂ ਦੇ ਵਿੱਚ ਜਾ ਕੇ ਇਹਨੂੰ ਜਲਦੀ ਤੋਂ ਜਲਦੀ ਸਜ਼ਾ ਦਵਾਵਾਂ, ਸਜ਼ਾ ਮੌਤ ਹੋਣੀ ਚਾਹੀਦੀ ਹੈ, ਕਿਉਂਕਿ ਜੋ ਇਹਨੇ ਕਾਂਡ ਕੀਤਾ, ਜੋ ਇਹਨੇ ਗੁਨਾਹ ਕੀਤਾ, ਉਹ ਇਹਨੂੰ ਪਤਾ ਨਹੀਂ ਇਹਨੇ ਕਿੱਡਾ ਵੱਡਾ ਕੀਤਾ। ਤੇ ਉੱਥੇ ਜਾ ਕੇ ਉਹ ਦਰਿੰਦੇ ਦਾ ਕੀ ਕਹਿਣਾ ਸੀਗਾ, ਕੀ ਉਹਦੇ ਹਾਵ ਭਾਵ ਸੀਗੇ, ਤੇ ਉਹ ਵੀ ਇਹਨੇ ਐਡਵੋਕੇਟ ਸਾਹਿਬ ਨੇ ਬਿਆਨ ਕੀਤੇ ਆ ਕਿ ਉਸ ਬੰਦੇ ਨੂੰ ਕੁਝ ਅਹਿਸਾਸ ਹੀ ਨਹੀਂ ਹੈ। ਤੁਸੀਂ ਸੋਚ ਸਕਦੇ ਆ ਕਿ ਉਹਨੇ ਐਡਾ ਵੱਡਾ ਕਾਂਡ ਕਰਤਾ, ਪੂਰਾ Punjab ਰਵਾ ਕੇ ਰੱਖਤਾ ਕਿ ਇਸ ਬੱਚੇ ਨਾਲ ਕੀ ਕੁਛ ਕੀਤਾ ਉਹਨੇ, ਪਰ ਉਸ ਬੰਦੇ ਨੂੰ ਕੋਈ ਹੈ ਹੀ ਨਹੀਂ, ਬਿਲਕੁਲ ਵੀ ਅਫਸੋਸ ਨਹੀਂ ਹੈ ਉਸ ਬੰਦੇ ਨੂੰ ਕਿ ਉਹਨੇ ਕੀ ਕੀਤਾ, ਕੀ ਨਹੀਂ ਕੀਤਾ। ਕਿਉਂਕਿ ਇਹ ਗੱਲ ਤਾਂ ਸਾਰਿਆਂ ਨੂੰ ਵੀ ਪਤਾ ਕਿ ਜਦੋਂ ਉਸ ਬੰਦੇ ਨੂੰ ਫੜਿਆ ਸੀ ਤੇ ਉਹ ਬੰਦੇ ਨੇ ਪੁਲਿਸ ਨੂੰ ਪੂਰੀ ਰਾਤ ਉਲਝਾ ਕੇ ਰੱਖਿਆ, ਸੱਚ ਨਹੀਂ ਸੀ ਦੱਸਿਆ। ਕਿੰਨਾ ਖਤਰਨਾਕ ਬੰਦਾ ਹੋਊਗਾ, ਕਿੱਦਾਂ ਦਾ ਉਹਦਾ ਮਾਈਂਡ ਹੋਊਗਾ, ਤੁਸੀਂ ਸੋਚ ਸਕਦੇ ਆ। ਪੂਰੀ ਰਾਤ ਉਹ ਪੁਲਿਸ ਨੂੰ ਘੁਮਾ ਕੇ ਰੱਖਦਾ, ਨਸ਼ੇ ਦੀ ਹਾਲਤ 'ਚ ਸੀ, ਸਵੇਰੇ ਜਾ ਕੇ ਮੰਨਿਆ। ਕਿੰਨੇ ਬੰਦਿਆਂ ਦਾ ਨਾਂ ਲਿਆ, ਹਜੇ ਇਹ ਵੀ ਨਹੀਂ ਪਤਾ ਹੈਗਾ। ਕੇਸ ਦੇ ਵਿੱਚ ਐਡਵੋਕੇਟ ਸਾਹਿਬ ਨੇ ਦੱਸਿਆ ਕਿ ਇਨਵੈਸਟੀਗੇਸ਼ਨ ਹੋ ਰਹੀ ਹੈ, ਕਿੰਨੇ ਬੰਦੇ ਇਨਵੋਲਵ ਆ, ਇਕੱਲਾ ਹੀ ਸੀ, ਨਾਲ ਹੋਰ ਵੀ ਸੀ ਇਹਦੇ ਕੇਸ ਦੇ ਵਿੱਚ। ਤੇ ਹਲੇ ਬਾਕੀ ਉਹਨੇ ਇੱਕ ਅਪੀਲ ਹੋਰ ਵੀ ਕੀਤੀ ਹੈ ਕਿ ਜਦੋਂ ਵੀ ਚਲਾਨ ਪੇਸ਼ ਕਰਨਾ ਨਾ, ਸਟਰੋਂਗ ਕੀਤਾ ਜਾਵੇ, ਬੇਸ਼ੱਕ 2-3 ਦਿਨ, 4 ਦਿਨ ਜ਼ਿਆਦਾ ਲੱਗ ਜਾਣ, ਪਰ ਜਿੰਨੀ ਵੀ ਇਨਵੈਸਟੀਗੇਸ਼ਨ ਹੋਣੀ ਆ ਬਹੁਤ ਸਟਰੋਂਗ ਹੋਣੀ ਚਾਹੀਦੀ ਆ, ਤਾਂ ਕਿ ਇਹਨੂੰ ਕੜੀ ਤੋਂ ਕੜੀ ਕੀ ਸਜ਼ਾ, ਬਸ ਇੱਕ ਹੀ ਸਜ਼ਾ ਫਾਂਸੀ ਹੋਣੀ ਚਾਹੀਦੀ ਆ। ਪਰ ਉਹ ਹੋਣਾ ਤਾਂ ਹੈ ਕਿ ਇੱਕ ਸਟਰੋਂਗ ਚਲਾਨ ਪੇਸ਼ ਕੀਤਾ ਜਾਵੇ। ਜਿਹੜੇ ਆਪਣੇ ਇਨਵੈਸਟੀਗੇਸ਼ਨ ਕਰ ਰਹੇ ਆ, ਉਹਨਾਂ ਨੂੰ ਅਪੀਲ ਆ ਕਿ ਜਿੰਨੀ ਵੀ ਟਾਈਮ ਲੈਣਾ ਲੈ ਲਓ, ਪਰ ਐਦਾਂ ਦਾ ਚਲਾਨ ਪੇਸ਼ ਕਰਿਓ ਕਿ ਜਿਹਦੇ ਨਾਲ ਵਾਕਈ ਹਰਵੀਰ ਨੂੰ ਇਨਸਾਫ ਮਿਲ ਸਕੇ। ਕਿਉਂਕਿ ਹੁਣ ਇਹ ਦਰਿੰਦਾ, ਇਹ ਤਾਂ ਪੱਕਾ ਗੱਲ ਹੋ ਗਈ ਕਿ ਇਹ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ। ਤੇ ਹੁਣ ਪੰਜਾਬੀਆਂ ਨੇ ਮੁਹਿੰਮ ਵੀ ਸ਼ੁਰੂ ਕਰਤੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਭਈਏ ਭਜਾਓ Punjab ਬਚਾਓ।
ਤੇ ਉਹਦੀ ਵਜ੍ਹਾ ਇਹੀ ਆ ਕਿ ਇਹਦੇ ਪਿੱਛੇ ਦੇਖ ਲਓ ਹੁਣ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿ ਕਿਹੜੀ ਕਿੱਦਾਂ ਦੀ ਭੇਟ ਚੜ ਗਿਆ ਉਹ 5 ਸਾਲਾਂ ਦਾ ਬੱਚਾ ਮਾਸੂਮ। ਜਦੋਂ ਜਿਸ ਬੰਦੇ ਨੇ ਉਹਨੂੰ ਦੇਖਿਆ ਸੀ, ਉਹਦੀ ਵੀ ਇੰਟਰਵਿਊ ਸਾਹਮਣੇ, ਜਦੋਂ ਉਹਨੇ ਦੱਸਿਆ ਸੀ ਨਾ ਕਿ ਇਸ ਬੱਚੇ ਨਾਲ ਕਿਹੜੀ ਹਾਲਤ ਦੇ ਵਿੱਚ ਸੀ, ਸੱਚ ਪੁੱਛੋ ਜਿਹੜਾ ਵੀ ਉਹ ਇੰਟਰਵਿਊ ਜਾਂ ਉਹ ਸੁਣਦਾ ਸੀ, ਉਹਦੀਆਂ ਗੱਲਾਂ ਤੋਂ ਰੋਂਦਾ ਸੀ। ਜਿਹੜੀ ਉਹਦੀ ਭੈਣ ਉਹਨੂੰ ਕਹਿ ਰਹੀ ਸੀ ਕਿ ਮੈਂ ਪੁੱਛਣਾ, ਕਾਲਜਾ ਫਟਦਾ ਸੀ ਉਦੋਂ। ਬਾਕੀ ਹੁਣ ਨਹੀਂ ਆਣਾ ਇਹਨੇ ਬਾਹਰ, ਨਾ ਇਹ ਕਦੇ ਆਵੇ ਬਾਹਰ। ਐਡਵੋਕੇਟ ਸਾਹਿਬ ਨੇ ਕਹਿ ਤਾ ਕਿ ਅਸੀਂ ਇਹਦੀ ਪੈਰਵਾਈ ਕਰ ਰਹੇ ਹਾਂ, ਅਸੀਂ ਪੂਰੇ ਦਿਲੋਂ ਦਿਲੋਂ ਕਰਾਂਗੇ ਔਰ ਜਿੰਨਾ ਵੀ ਹੋ ਸਕਿਆ ਜਲਦੀ ਜਲਦੀ ਇਹਨੂੰ ਸਜ਼ਾ ਦਵਾ ਕੇ ਹੀ ਹਟਾਂਗੇ ਔਰ ਸਜ਼ਾ ਹੋਣੀ ਵੀ ਚਾਹੀਦੀ ਹੈ, ਹਰ ਕੋਈ ਕਹਿ ਰਿਹਾ। ਉਹਨਾਂ ਨੂੰ ਪੁੱਛਿਆ ਸੀ ਵੀ ਜੱਜ ਸਾਹਿਬ ਦਾ ਕੀ ਰਿਐਕਸ਼ਨ ਸੀ, ਪਰ ਉਹਨਾਂ ਨੇ ਇਸ ਚੀਜ਼ ਤੇ ਟਿੱਪਣੀ ਕਰਨ ਤੋਂ ਮਨਾ ਕਰਤਾ, ਕਿਉਂਕਿ ਉਹ ਕਹਿੰਦੇ ਵੀ ਅਸੀਂ ਜੱਜ ਦੇ ਲਈ ਇਦਾਂ ਦੀ ਕੋਈ ਟਿੱਪਣੀ ਨਹੀਂ ਕਰ ਸਕਦੇ। ਪਰ ਮੇਰਾ ਖੁਦ ਦਾ ਮੰਨਣਾ ਕਿ ਉਸ ਟਾਈਮ ਜੱਜ ਵੀ ਇਹੀ ਕਹਿੰਦਾ ਹੋਣਾ ਕਿ ਜੇ ਅਗਰ ਕਾਨੂੰਨ ਕੋਈ ਨਾ ਹੁੰਦਾ ਨਾ, ਤਾਂ ਹੁਣ ਮੈਂ ਵੀ ਇਹਨੂੰ ਲਿਖ ਕੇ ਦੇ ਦਿੰਦਾ ਵੀ ਚਲੋ ਜੀ ਜਾਣ ਦੋ ਫਾਂਸੀ। ਪਰ ਕਾਨੂੰਨ ਤੁਹਾਨੂੰ ਪਤਾ ਹੀ ਆ, ਉਹਦੀ ਮੰਨਣੀ ਪੈਂਦੀ ਹਰ ਇੱਕ ਨੂੰ, ਤੇ ਜਲਦੀ ਜਲਦੀ ਸਜ਼ਾ ਹੋਊਗੀ। ਸਾਰੇ ਹੁਣ ਇਹੀ ਪ੍ਰੇ ਕਰਦੇ ਪਏ ਆ ਰੱਬ ਅੱਗੇ ਕਿ ਉਸ ਮਾਸੂਮ ਬੱਚੇ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ੇ, ਆਤਮਾ ਨੂੰ ਸ਼ਾਂਤੀ ਮਿਲੇ ਜੋ ਉਹਦੇ ਨਾਲ ਦਰਿੰਦਗੀ ਹੋਈ ਆ। ਤੇ ਬਾਕੀ ਇਹ ਤਾਂ ਹੁਣ ਸਜ਼ਾ ਮਿਲਣੀ ਹੀ ਮਿਲਣੀ ਆ ਤੇ ਮਿਲਣੀ ਹੀ ਚਾਹੀਦੀ ਆ, ਜੋ ਮਰਜ਼ੀ ਹੋ ਜਾਵੇ। ਸਾਰੇ ਪੰਜਾਬੀ ਇੱਕ ਦੂਜੇ ਦਾ ਸਾਥ ਦਿਓ, ਨਾਲ ਖੜੇ ਰਹੋ। ਤੇ ਬਾਕੀ ਜੋ ਵੀ ਤੁਸੀਂ ਕਹਿਣਾ ਹੋਇਆ, ਪੁੱਛਣਾ ਹੋਇਆ, ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.